ਵਕਤ ਹਰੇਕ ਨਿਉਂਦਰਬਾਜ਼ੀ, ਫਸਲਬਾੜੀ ਸਾਰੀ ਤੁਸੀਂ ਸਾਹਮਣੇ ਤੁਹਾਡੇ ਕਰਿਓ ਨਹੀਂ ਤੇ ਅੱਜ ਤੁਸੀਂ। ਸੋ ਇਸ ਤੋਂ ਬਾਅਦ ਮੈਂ ਅੰਕਲ ਬਿਹਾਰੀ ਲਾਲ ਜੀ ਨੂੰ ਬੇਨਤੀ ਕਰਾਂਗਾ, ਇਸ ਤੋਂ ਬਾਅਦ ਜਿਹੜੀ ਸਟੇਜ ਦੀ ਕਾਰਵਾਈ ਉਹ ਕਰ ਸੰਭਾਲਣਗੇ।
ਹੈਲੋ, ਆ ਮੇਰੀ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪੰਡਾਲ ਵਿੱਚ ਬੈਠਣ ਦੀ ਬੈਠਣ ਦੀ ਕਿਰਪਾਲਤਾ ਕਰੋ। ਜਿਹੜੇ ਇੱਧਰ ਖੱਬੇ ਤੇ ਸੱਜੇ ਵੀਰ ਖੜੇ ਹਨ ਨਾ, ਉਹ ਛੇਤੀ ਤੋਂ ਛੇਤੀ ਪੰਡਾਲ ਵਿੱਚ ਪਹੁੰਚ ਕੇ ਬੈਠਣ ਦੀ ਕਿਰਪਾਲਤਾ ਕਰੋ। ਏਕਤਾ ਦਾ ਸਬੂਤ ਦਿਓ। ਇਸ ਤਰ੍ਹਾਂ ਗੱਲ ਹੀ ਨਹੀਂ ਚੱਲਦੀ ਕਿ ਚਾਰ ਉੱਥੇ ਖੜੋ ਜਾਓ, ਦੋ ਉੱਥੇ ਖੜੋ ਜਾਓ, ਛੇ ਉੱਥੇ ਖੜੋ ਜਾਓ, ਅੱਡੋ ਅੱਡ ਢਾਣੀਆਂ ਬਣਾ ਬਣਾਓ। ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਝੰਡੇ ਲੈ ਕੇ ਪੰਡਾਲ ਵਿੱਚ ਜਿਹੜਾ ਨਾ ਬੈਠਣ ਦੀ ਕਿਰਪਾਲਤਾ ਕਰੇ। ਸੋ ਕਿਸਾਨ ਵੀਰੋ, ਇਸ ਗੱਲ ਤੋਂ ਆਪਾਂ ਸਾਰੇ ਜਾਣੂ ਆ ਕਿ ਕੱਲ ਦਾ ਜਿਹੜਾ ਇਹ ਰੋਲਾ ਰੱਪਾ ਆਪਣਾ ਝੋਨੇ ਦੀ ਖਰੀਦ ਸੰਬੰਧੀ ਚੱਲਿਆ ਹੈ ਤੇ ਕੱਲ ਦੀਆਂ ਮੀਟਿੰਗਾਂ ਵੀ ਆਪਾਂ ਕੀਤੀਆਂ ਨੇ। ਕੱਲ ਉਹਨਾਂ ਨੇ ਆਪਾਂ ਨੂੰ ਟਾਈਮ ਵੀ ਦਿੱਤਾ ਸੀ ਦੋ ਵਜੇ ਦਾ। ਦੋ ਵਜੇ ਤੋਂ ਲੈ ਕੇ ਕੱਲ ਜਿਹੜਾ ਨਾ ਉਹਦਾ ਸਿੱਟਾ।
ਬੋਲੋ ਬੋਲੋ ਥੋੜਾ ਉਧਰ ਗੱਡੀ ਹੈਗੀ ਕੋਈ ਨਹੀਂ ਆਉਂਦਾ, ਲੋਕਾਂ ਨੂੰ ਦੂਜਾ ਨਹੀਂ ਆਉਂਦਾ, ਪੀਲੀ ਪੱਗ ਵਾਲਾ ਬੇਲੀ ਕੀ ਉਹਨੂੰ ਪਤਾ ਨਹੀਂ ਆਉਂਦਾ ਜੀ। ਇੱਧਰ ਧਿਆਨ ਰੱਖੋ, ਨਹੀਂ ਆਉਂਦਾ ਉਹ। ਅੱਛਾ ਅੱਛਾ ਕਰਨਗੇ ਜੇਲਾ ਥਾਣੇ ਮੰਗ।